ਲਓ ਜੀ, ਆਪਾਂ ਨੂੰ ਚਾਹ ਮਿਲੀ ਹੈ ਸਵੇਰੇ ਸਵੇਰੇ ਫੇਰ। ਤੇ ਆਵਾਜ਼ਾਂ ਤਾਂ ਇੰਝ ਮਾਰਨ ਡੇ ਸੀ ਜਿਵੇਂ ਪਤਾ ਨਹੀਂ ਕਿੰਨੀ ਕੁ ਚਾਹ ਬਣਾ ਕੇ ਤੇ ਬੜਾ ਵਧੀਆ ਸਭ ਕੁਝ ਕੀਤਾ। ਅੱਜ ਇਹ ਫੇਰ ਇਹਨਾਂ ਨੇ ਆਹ ਘੁੱਟ ਕੁ ਚਾਹ ਦਿੱਤੀ, ਜਿਹਦਾ ਮੈਨੂੰ ਕੋਈ ਮਤਲਬ ਖਾਸ ਮੈਨੂੰ ਲੱਗਦਾ ਨਹੀਂ ਕੋਈ ਫਾਇਦਾ ਹੋਣਾ ਪੀਣ ਦਾ, ਕਿਉਂਕਿ ਇਹਦੇ ਨਾਲ ਤੇ ਮੇਰੀ ਤਲਬ ਹੀ ਨਹੀਂ ਮੁੱਕਣੀ ਚਾਹ ਦੀ। ਤੇ ਉੱਤੋਂ ਆਵਾਜ਼ਾਂ ਮਾਰਨ ਡੇ ਆ, ਡੰਗਰੇ ਤੇਰੀ ਚਾਹ ਠੰਡੀ ਹੋ ਜਾਣੀ। ਇੰਨਾ ਛਕਣਾ ਸਮਾਨ, ਬਹੁਤ ਕਮਤੀ ਚਾਹ ਵਾ, ਤੇ ਆਪ ਪੀ ਕੇ ਤੇ ਫ੍ਰੀ ਵੀ ਹੋ ਗਈ ਹੈ। ਤੇ ਅੱਜ ਅੰਮ੍ਰਿਤਸਰ ਵੀ ਜਾਣਾ ਵਾ, ਥੋੜ੍ਹੇ ਕੰਮ ਨੇ ਔਰ ਮੈਂ ਜਲਦੀ ਜਲਦੀ ਲਾਈਵ ਫਿਨਿਸ਼ ਕਰਕੇ ਉਹਨਾਂ ਨਾਲ ਤੇ ਬਸ ਉਸ ਤੋਂ ਬਾਅਦ ਚੱਲੇ ਆਂ। ਬਹੁਤ ਕੰਮ ਕਰਨੇ ਘਰ ਦੇ ਅੱਜ, ਬਹੁਤ। ਸ਼ੀਟ ਆਪਾਂ ਕੱਢ ਲਈ ਹੈ ਜੀ ਸਿਆਲ ਵਾਲੀ, ਹੁਣੇ ਇਹਨੂੰ ਵਿਛਾਇਆ ਮੈਂ। ਤੇ ਇਹ ਜਿਹੜਾ ਮੇਰਾ ਸੂਟ ਆ ਨਾ, ਇਹਨੂੰ ਪਤਾ ਨਹੀਂ ਹੁਣ ਕਿਹਦੀ ਨਜ਼ਰ ਲੱਗੀ ਆ। ਇਹਨੂੰ ਫੇਰ ਆਪਾਂ ਅੱਜ ਸੋਚਿਆ ਕਿ ਮੌਕਾ ਦਿੰਦੇ ਹਾਂ, ਇਹਨੂੰ ਪਾ ਕੇ ਜਾਂਦੇ ਹਾਂ। ਬਟ ਇਹਦੇ ਨਾ ਇੱਥੇ ਫੇਰ ਵੇਖਿਓ, ਮਤਲਬ ਸ਼ਾਇਦ ਨਜ਼ਰ ਆਉਣ, ਸ਼ਾਇਦ ਨਾ। ਇੱਥੇ ਆਹ ਵਾਲੇ ਆ, ਪਤਾ ਨਹੀਂ ਕਾਹਦੇ ਦਾਗ ਜਿਹੇ ਲੱਗ ਗਏ, ਤੇਲ ਜਿਹੇ ਦੇ ਕਾਹੇ ਦੇ, ਪਤਾ ਨਹੀਂ ਹੁਣ ਕੀ ਆ। ਤੇ ਹੁਣ ਇਹਦੀ ਜਗ੍ਹਾ ਇਹ ਸੂਟ ਨੇ ਲੈ ਲਈ ਆ। ਇਹ ਸੂਟ ਮੈਨੂੰ 5 ਸਾਲਾਂ ਬਾਅਦ ਲੱਭੇ, ਚਾਰ ਸੂਟ ਇਕੱਠੇ ਲੱਭੇ ਮੈਨੂੰ, ਮਤਲਬ ਮੇਰੇ ਹੀ ਘਰੋਂ ਮੈਨੂੰ ਮੇਰੇ ਸੂਟ ਲੱਭੇ ਗਵਾਚੇ ਹੋਏ। ਹਾਂ, ਇਸ ਸੂਟ ਨਾਲ ਪਾਵਾਂਗੇ ਨਿਊ ਵਾਲੀ, ਇਹ ਵਾਲੀਆਂ। ਇਹ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ, ਬਟ ਇਹ ਅੱਜ ਨਹੀਂ ਵੀਅਰ ਕਰਾਂਗੇ, ਕਿਸੇ ਫੇਰ ਦਿਨ, ਜਿਸ ਦਿਨ। ਅੱਜ ਕਿੰਨੇ ਦਿਨਾਂ ਦਾ ਮੈਂ ਦਿਖਾਉਣਾ ਭੁੱਲ ਗਈ ਸਮਾਨ। ਫਾਈਨਲੀ ਮੈਨੂੰ ਮੇਰੇ ਫੇਵਰੇਟ ਕਲਰਸ ਮਿਲ ਗਏ ਆ, dark maroon, magenta and red. ਅੱਜ ਆਪਾਂ ਇਹਦੇ ਨਾਲ ਇਹ ਵਾਲੀ ਲਿਪਸਟਿਕ ਯੂਜ਼ ਕਰਾਂਗੇ, ਮਜੰਟਾ ਸ਼ੇਡ ਦੀ। ਤੇ ਇੰਨੇ ਦਿਨਾਂ ਦਾ ਹੀ ਸਮਾਨ ਲਿਆਂਦਾ ਸੀ, ਇਸੇ ਤਰ੍ਹਾਂ ਹੀ ਪਿਆ ਸੀ। Things are ready ਤੇ ਹੁਣ ਆਪਾਂ ਹੁੰਨੇ ਆ ਤਿਆਰ। ਬਸ ਇੰਨਾ ਹੀ ਕੁਛ ਲਾ ਕੇ ਜਾਣਾ ਆਪਾਂ। ਅੱਜ purse ਇਹ ਲੈ ਕੇ ਜਾਵਾਂਗੇ ਜੀ, ਬਿਲਕੁਲ ਨਿਊ purse. ਤੇ ਅਜੇ ਬਿਲਕੁਲ ਇਹਨੂੰ ਮਤਲਬ ਮੈਂ ਯੂਜ਼ ਹੀ ਨਹੀਂ ਕੀਤਾ ਇਹਨੂੰ ਅਜੇ ਤੱਕ। ਤੇ ਕਿੱਦਾਂ ਓਪਨ ਹੁੰਦਾ, ਇਹ ਵੀ ਭੁੱਲ ਗਈ ਮੈਂ। You can see it's totally new. ਪਤਾ ਨਹੀਂ ਕਿਉਂ ਭਰ ਕੇ ਦਿੰਦੇ, ਇਹਦੀ ਲੁੱਕ ਬਣਾਉਣ ਲਈ, ਹੈ ਨਾ। ਆਪਾਂ ਇਹਨੂੰ ਪਹਿਲਾਂ ਤਹਿਸ ਨਹਿਸ ਕਰੀਏ। ਇਹਨਾਂ ਨੇ ਆ ਮੇਰੇ ਵਰਗਿਆਂ ਵਾਸਤੇ ਆ ਵੀ ਦਿੱਤੇ ਹੁੰਦੇ ਨਾਲ ਕਿ ਬਈ ਜੇਕਰ ਤੁਸੀਂ ਜ਼ਿਆਦਾ ਖਿੱਚਾ ਧੂਈ ਇਹਦੇ ਨਾਲ ਕਰੋਗੇ ਤੇ ਫਿਰ ਉਹ ਜਦੋਂ ਇਹ ਵਾਲੀ ਚੀਜ਼ ਖਤਮ ਹੋ ਜਾਏਗੀ, ਟੁੱਟ ਜਾਏਗੀ, ਤੇ ਇਹਨੂੰ ਯੂਜ਼ ਕਰੋ। ਬਟ ਮੈਂ ਕਦੇ ਯੂਜ਼ ਨਹੀਂ ਕੀਤੀ, ਮੈਂ purse ਨੂੰ ਹੀ ਸੁੱਟ ਸੱਟ ਦਿੰਦੀ। ਇੰਨਾ ਮਾਲ ਨਿਕਲਿਆ ਇਹਦੇ ਵਿੱਚੋਂ ਆ। ਦੇਖ ਲਈਏ। ਓਏ ਪੈਸੇ, ਓਏ ਪੈਸੇ ਪਹਿਲਾਂ ਹੀ ਹੈਗੇ ਓਏ ਵਿੱਚ। ਓਏ ਪੈਸੇ ਲੱਭ ਗਏ, ਓਏ ਪੈਸੇ ਲੱਭ ਗਏ ਮੈਨੂੰ। ਓਏ ਤੁਹਾਡਾ ਭਲਾ ਹੋ ਜੇ। ਹਾਂ, ਸਿਲੈਕਟ ਕੀਤੀ ਸੀ, ਬਟ ਉੱਥੇ ਸ਼ਹੀਦਾਂ ਸਾਹਿਬ ਨੂੰ ਜਾਈਦਾ ਨਾ ਜਾਂ ਐਕਟਿਵਾ ਤੇ, ਤੇ ਫਿਰ ਤੁਰਨਾ ਬਹੁਤ ਪੈਂਦਾ, ਤੇ ਫਿਰ ਨਾ ਸਾਰੀ ਮਤਲਬ ਖਰਾਬ ਹੋ ਜਾਂਦੀ। ਫਿਰ ਆਪਾਂ ਅੱਜ ਨਿਊ ਸ਼ੂਜ਼ ਮੇਰੇ ਬਹੁਤ ਦੇਰ ਦੇ ਪਏ ਸੀ, ਪਏ ਪਏ ਖਰਾਬ ਹੋ ਚਲੇ, ਮੈਂ ਵੀਅਰ ਕਰਾਂਗੀ ਅੱਜ।
ਇੱਥੇ ਕੰਮ ਚੱਲਦਾ ਪਿਆ ਬਾਬਾ ਜੀ ਦਾ ਕੋਈ ਮਤਲਬ ਇਦਾਂ ਛੱਤ ਪਾਉਂਦੇ ਪਏ ਆ, ਛੱਤ ਪਾਉਂਦੇ ਪਏ ਆ ਬਾਬਾ ਜੀ। ਚਲੋ ਜੀ, ਆਪਾਂ ਚੱਲੇ ਘਰ। ਆ ਲੈ ਵੇਖ ਲਾ, ਐ ਚੱਕਿਆ ਹੀ ਮੈਂ ਇੱਕ ਆ ਚੱਕਿਆ ਹੀ ਮੈਂ, ਆ ਫੜਿਆ ਹੀ ਮੈਂ। ਆ ਲੈ ਦਬਕਾ ਕਦੂ ਮੇਰਾ, ਮੈਂ ਇੰਨੇ ਪਿਆਰ ਨਾਲ ਬੋਲਦੀ। ਸਪੀਡ ਤੇ ਮੈਂ ਘਰ ਚੱਲੀ ਸੀ ਤੇ ਮੇਰੀ ਸਕੂਟਰੀ ਪੈਂਚਰ ਹੋ ਗਈ, ਪੈਂਚਰ ਲੱਗ ਰਿਹਾ ਮੇਰੀ ਸਕੂਟਰੀ ਨੂੰ।